ਇਹ ਸਾਨੂੰ ਮਿਤੀ ਜਿਹੜੀ ਹੈਗੀ 3 ਸਤੰਬਰ ਨੂੰ ਹਰਮਨਦੀਪ ਕੌਰ ਪਤਨੀ ਚਾਨਣ ਸਿੰਘ ਵਾਸੀ ਰਾਣੀਆਂਵਾਲਾ ਜ਼ਿਲ੍ਹਾ ਸਰਸਾ ਨੇ ਥਾਣੇ ਸਾਡੇ ਕਵਰ ਵਾਲੇ ਆ ਕੇ ਐਸ ਐਚਓ ਸਬੰਸੈਕਟਰ ਦੀਪ ਕੌਰ ਰਾਣੀ ਉਹ ਆ ਕੇ ਪਲਾਹ ਦਿੱਤੀ ਸੀ ਕਿ ਉਹਦਾ ਲੜਕਾ ਸਿੰਦਰਪਾਲ ਸਿੰਘ ਜਿਹਦੀ ਉਮਰ ਕਰੀਬ 30 ਸਾਲ ਹੈ ਜੋ ਕਿ ਮਮਤਾ ਰਾਣੀ ਦੇ ਨਾਲ ਸ਼ਾਦੀ ਸੁਦਾ ਸੀਗਾ 5 ਸਾਲ ਹੋਏ ਸੀ ਵਿਆਹ ਉਹ ਇਹਨੂੰ ਔਰ ਇਹ ਇੱਕ ਬੱਚਾ ਵੀ ਹੈ 4 ਸਾਲ ਦਾ ਸਾਢੇ 3-4 ਸਾਲ ਦਾ ਬੱਚਾ ਹੈ ਔਰ ਮਮਤਾ ਰਾਣੀ ਨੇ ਜਿਹੜੇ ਪ੍ਰੇਮ ਸਬੰਧਾਂ ਤੇ ਚੱਲਦੇ ਆ ਜਿਹੜੀ 31 8 ਦੀ ਤਰੀਕ ਨੂੰ 31 ਅਗਸਤ ਨੂੰ ਰਾਤ ਨੂੰ ਜਿਹੜਾ ਸਮੇਂ ਆਪਣੇ ਪ੍ਰੇਮੀ ਨੂੰ ਬੁਲਾ ਕੇ ਜਿਹੜਾ ਉਹਨੂੰ ਕੁੱਟਮਾਰ ਕਰਕੇ ਤੇ ਚੁੰਨੀ ਦੇ ਨਾਲ ਕਾਲ ਕੁੱਟ ਕੇ ਉਹਦਾ ਕਤਲ ਕਰ ਦਿੱਤਾ ਸੀ ਔਰ ਕਤਲ ਕਰਕੇ ਉਹਦਾ ਸੰਸਕਾਰ ਵੀ ਕਰਤਾ ਸੀ ਔਰ 3 ਤਰੀਕ ਨੂੰ ਉਹਦੇ ਫੋਲਜਣ ਲੱਗੇ ਸੀ ਉਲਝੋੜਤੇ ਜਦੋਂ ਸਿੰਦਰਪਾਲ ਕੌਰ ਨੂੰ ਦੇ ਮਰਡਰ ਬਾਰੇ ਪਤਾ ਲੱਗਿਆ ਤਾਂ ਉਹਨੇ ਸਾਡੇ ਥਾਣੇ ਕਬਰਵਾਲਾ ਇਤਲਾਹ ਦਿੱਤੀ ਇਤਲਾਹ ਦੇਣ ਦੇ ਅਸੀਂ ਜਿਹੜਾ ਮਕਦਮਾ ਨੰਬਰ 99 ਮਿਤੀ 3/9/24 ਅੰਡਰ ਸੈਕਸ਼ਨ 103 1 238 35 ਬੀ ਐਨ ਐਸ ਐਕਟ ਥਾਣਾ ਕਬਰਵਾਲਾ ਤਰਜ ਰਜਿਸਟਰ ਕਰਕੇ ਤੇ ਅਸੀਂ ਜਿਹੜੀ ਹੈਗੀ ਹੈ ਉਹਦੀ ਮਰਨ ਵਾਲੀ ਸਿੰਦਰਪਾਲ ਦੀ ਘਰ ਵਾਲੀ ਮਮਤਾ ਰਾਣੀ ਤੇ ਉਹਦਾ ਪ੍ਰੇਮੀ ਧਰਮਿੰਦਰ ਸਿੰਘ ਪੁੱਤਰ ਰਾਜਾ ਸਿੰਘ ਔਰ ਇੱਕ ਉਹਦਾ ਚਾਚੇ ਦਾ ਮੁੰਡਾ ਹੈਗਾ ਵਿਰਿੰਦਰ ਸਿੰਘ ਪੁੱਤਰ ਫਜੀਰ ਸਿੰਘ ਇਹ ਦੋਨੋਂ ਜਾਨੇ ਤਾਬਾ ਕੋਕਰੀਆਂ ਥਾਣਾ ਸਦਰ ਅਭੋਰ ਦੇ ਰਹਿਣ ਵਾਲੇ ਆ ਤੇ ਕਰੀਬ 6 ਸਾਲ ਡੇਟ ਸਾਲ ਤੋਂ ਜਿਹੜੀ ਮਮਤਾ ਰਣੀ ਹੈ ਇਹ ਦੇ ਧਰਮਿੰਦਰ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਉਹਨੇ ਇਹਦੀ ਕਿਤੇ ਹਫਤਾ ਪਹਿਲਾਂ ਕੁੱਟਮਾਰ ਕੀਤੀ ਸੀ ਉਹਨੇ ਆਪਣੇ ਪ੍ਰੇਮੀ ਧਰਮਿੰਦਰ ਨੂੰ ਦੱਸਿਆ ਤੇ ਉਸਨੇ ਆਪਣੇ ਚਾਚੇ ਦੇ ਮੁੰਡੇ ਨਾਲ ਆ ਕੇ 31 8 31 ਅਗਸਤ ਦੀ ਰਾਤ ਪਹਿਲਾਂ ਉਹਦੇ ਘਰੇ ਕੁੱਟਮਾਰ ਕੀਤੀ ਕੁੱਟਮਾਰ ਕਰਨ ਤੋਂ ਬਾਅਦ ਜਿਹੜਾ ਉਹਦਾ ਚੁੰਨੀ ਦੇ ਨਾਲ ਗਲ ਕੁੱਟ ਕੇ ਉਹਦੀ ਜਿਹੜੀ ਹੈਗੀ ਆ ਮੌਤ ਕਰ ਦਿੱਤੀ ਸੀ ਉਹਨੂੰ ਮਾਰ ਦਿੱਤਾ ਸੀ ਉਸ ਤੇ ਜਿਹੜਾ ਹੈਗਾ ਅਸੀਂ ਪਰਚਾ ਦਰਜ ਰਜਿਸਟਰ ਕਰਕੇ ਤਿੰਨਾਂ ਨੂੰ ਮੁਕਾਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਔਰ ਇਹਨਾਂ ਕੋਲੋਂ ਮੋਟਰਸਾਈਕਲੋ ਜਿਸ ਚੁੰਨੀ ਨਾਲ ਉਹਦਾ ਗਲ ਕੁੱਟ ਕੇ ਕਤਲ ਕੀਤਾ ਸੀ ਚੁੰਨੀ ਬਰਾਮਦ ਕਰ ਲਈ ਹੈ ਤੇ ਅੱਜ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰਕੇ ਕਿਦੰਦਾ ਇਹਨਾਂ ਦਾ ਪੁਲਸ ਰਿਮਾਨਾ ਅਸਕੀਤਾ ਕੀ ਇਹਨਾਂ ਨੂੰ ਜੇਲ੍ਹ ਵਿੱਚ ਪਛੇ ਜਿਹੜਾ ਦੋਸ਼ੀ ਧਰਮਿੰਦਰ ਹੈ ਉਹ ਵੀ ਸ਼ਾਦੀ ਸੁਦਾ ਹੈ ਉਹਦੇ ਵੀ ਇੱਕ 2-3 ਸਾਲ ਦਾ ਬੱਚਾ ਹੈ ਔਰ ਜਿਹੜਾ ਬੰਦਾ ਮਿਰਤਿਕ ਅਸੀਂਦਰਪਾਲ ਸਿੰਘ ਉਹਦੇ ਵੀ ਇੱਕ 3.5-4 ਸਾਲ ਦਾ ਇੱਕ ਬੱਚਾ ਹੈ ਕੀ ਮਤਲਬ ਇਹ ਤਾਰੇ ਸੀ ਇਹਦੇ ਵਿੱਚ 103 123835 ਬੀ ਐਨ ਐਸ ਸੈਕਟ ਤੇ ਤਹਿਤ ਤੁਹਾਨੂੰ ਕਵਰ ਵਾਲਾ ਪਰਚਾ ਦਰਜ ਰਜਿਸਟਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ